ਜਸਲੀਨ ਆਪਣੀ ਸਹੇਲੀ ਗੁਰਲੀਨ ਦੇ ਵਿਆਹ 'ਚ ਗਈ ਸੀ। ਵਿਆਹ ਜਲੰਧਰ ਦੇ ਇੱਕ ਵੱਡੇ ਪੈਲੇਸ ਵਿੱਚ ਸੀ, ਜਿੱਥੇ ਲਾਈਟਾਂ, ਫੁੱਲਾਂ ਤੇ ਲੋਕਾਂ ਦੀ ਭੀੜ ਸੀ। ਜਸਲੀਨ ਨੇ ਪਿੰਕ ਲਹਿੰਗਾ ਪਾਇਆ ਸੀ, ਭਾਰੀ ਜਰਕਨ ਵਾਲਾ। ਵਾਲ ਖੁੱਲ੍ਹੇ ਤੇ ਮੇਕਅੱਪ ਲਾਈਟ। ਉਹ ਸਹੇਲੀਆਂ ਨਾਲ ਡਾਂਸ ਫਲੋਰ 'ਤੇ ਪਹੁੰਚ ਗਈ, ਜਦੋਂ dj ਵਾਲੇ ਨੇ ਮੁੰਡਿਆਂ ਤੋਂ ਬਚ ਕੇ ਰਹੀਂ ਵਾਲਾ ਟਰੈਕ ਚਲਾਇਆ। ਡੀਜੇ ਵਿਕਰਮ ਸਟੇਜ 'ਤੇ ਖੜ੍ਹਾ ਸੀ। ਉਹਨੇ ਬਲੈਕ ਟੀ-ਸ਼ਰਟ ਤੇ ਜੀਨਸ, ਹੈੱਡਫੋਨ ਗਰਦਨ 'ਤੇ ਲਟਕੇ, ਹੱਥਾਂ ਨਾਲ ਬੀਟਸ ਨੂੰ ਕੰਟਰੋਲ ਕਰ ਰਿਹਾ ਸੀ। ਉਹਦੀਆਂ ਅੱਖਾਂ ਡਾਂਸ ਫਲੋਰ 'ਤੇ ਘੁੰਮ ਰਹੀਆਂ ਸੀ ਤੇ ਅਚਾਨਕ ਉਹਦੀ ਨਜ਼ਰ ਜਸਲੀਨ 'ਤੇ ਪਈ। ਉਹ ਹੱਥ ਉੱਪਰ ਕਰਕੇ ਘੁੰਮ ਕੇ ਪੂਰੇ ਜੋਸ਼ ਨਾਲ ਡਾਂਸ ਕਰ ਰਹੀ ਸੀ। ਵਿਕਰਮ ਨੇ ਬੀਟ ਥੋੜ੍ਹੀ ਹੌਲੀ ਕੀਤੀ ਤੇ ਉਹਦੇ ਵੱਲ ਵੇਖ ਕੇ ਮੁਸਕਰਾਇਆ। ਜਸਲੀਨ ਨੂੰ ਲੱਗਾ ਜਿਵੇਂ ਬੀਟਸ ਉਹਦੇ ਦਿਲ ਨਾਲ ਮਿਲ ਰਹੇ ਨੇ। ਉਹਨੇ ਵੀ ਵੇਖਿਆ ਤੇ ਝਟਕੇ ਨਾਲ ਨਜ਼ਰ ਹਟਾ ਲਈ, ਪਰ ਫਿਰ ਵਾਪਸ ਵੇਖਿਆ। ਵਿਕਰਮ ਨੇ ਅਗਲਾ ਟਰੈਕ ਘੁੰਗਰੂ ਵਜਾਇਆ ਤੇ ਜਸਲੀਨ ਨੂੰ ਇਸ਼ਾਰਾ ਕੀਤਾ ਕਿ ਇਹ ਵਾਲਾ ਗਾਣਾ ਤੁਹਾਡੇ ਲਈ ਸਪੈਸ਼ਲ, ਤੇ ਮਾਈਕ 'ਚ ਕਹਿਣ ਲੱਗਾ, ਜਿਹਨੇ ਗੁਲਾਬੀ ਰੰਗ ਦੇ ਸੂਟ ਪਾਏ, ਇਹ ਗਾਣਾ ਉਹਨਾਂ ਲਈ ਏ। ਲੋਕ ਹੱਸ ਪਏ। ਜਸਲੀਨ ਸ਼ਰਮਾ ਗਈ, ਪਰ ਅੰਦਰੋਂ ਖੁਸ਼ ਵੀ ਹੋਈ। ਵਿਆਹ ਦੇ ਅਗਲੇ ਦਿਨ ਫਿਰ ਵਿਕਰਮ ਹੀ dj ਵਾਲਾ ਸੀ। ਜਸਲੀਨ ਆਪਣੀਆਂ ਸਹੇਲੀਆਂ ਨਾਲ ਆਈ। ਇਸ ਵਾਰ ਵਿਕਰਮ ਨੇ ਉਹਨੂੰ ਨਜ਼ਰਾਂ ਨਾਲ ਹੀ ਫਾਲੋ ਕੀਤਾ। ਜਦੋਂ ਉਹ ਡਾਂਸ ਕਰਦੀ, ਉਹ ਬੀਟਸ ਨੂੰ ਉਹਦੇ ਅੰਦਾਜ਼ ਨਾਲ ਮੈਚ ਕਰਦਾ। ਇੱਕ ਵਾਰ ਤਾਂ ਉਹਨੇ ਬੀਟਸ ਰੋਕ ਕੇ ਮਾਈਕ 'ਤੇ ਕਿਹਾ, ਜੇ ਕੋਈ ਆਪਣੀ ਮਰਜ਼ੀ ਦਾ ਗਾਣਾ ਲਵਾਉਣਾ ਚਾਹੁੰਦਾ ਆ ਤਾਂ ਆ ਕੇ ਕਹਿ ਸਕਦੇ ਓ। ਜਸਲੀਨ ਦੀਆਂ ਸਹੇਲੀਆਂ ਨੇ ਉਹਨੂੰ ਧੱਕਾ ਮਾਰ ਕੇ ਅੱਗੇ ਭੇਜ ਦਿੱਤਾ। ਉਹ ਸਟੇਜ ਕੋਲ ਗਈ ਤੇ ਸ਼ਰਮਾ ਕੇ ਕਹਿੰਦੀ, ਸਹੇਲੀਆਂ ਵਾਲਾ ਗਾਣਾ ਲਾ ਦਿਓ। ਵਿਕਰਮ ਨੇ ਹੱਸ ਕੇ ਕਿਹਾ, ਤੁਹਾਡੇ ਲਈ ਤਾਂ ਜਿਹੜਾ ਕਹੋ ਉਹੀ ਗਾਣਾ ਲਾ ਦੇਵਾਂ, ਤੇ ਟਰੈਕ ਚਲਾ ਦਿੱਤਾ। ਫੰਕਸ਼ਨ ਖ਼ਤਮ ਹੋਣ ਤੋਂ ਬਾਅਦ ਜਸਲੀਨ ਘਰ ਜਾ ਰਹੀ ਸੀ। ਵਿਕਰਮ ਨੇ ਆਪਣੀ ਬਾਈਕ 'ਤੇ ਉਹਦੇ ਵੱਲ ਵੇਖ ਕੇ ਹੈਂਡ ਵੇਵ ਕੀਤਾ। ਜਸਲੀਨ ਨੇ ਵੀ ਮੁਸਕਰਾ ਕੇ ਜਵਾਬ ਦਿੱਤਾ। ਘਰ ਪਹੁੰਚ ਕੇ ਉਹ ਬੈੱਡ 'ਤੇ ਲੇਟ ਗਈ ਤੇ ਸੋਚਣ ਲੱਗੀ, ਉਹ dj ਵਾਲਾ ਕੌਣ ਸੀ ਤੇ ਕਿਉਂ ਬਾਰ-ਬਾਰ ਵੇਖ ਰਿਹਾ ਸੀ? ਉਹਦੇ ਦਿਲ ਵਿੱਚ ਕੁਝ ਧੜਕਣਾ ਸ਼ੁਰੂ ਹੋ ਗਿਆ। ਅਗਲੇ ਦਿਨ ਜਸਲੀਨ ਨੇ ਇੰਸਟਾਗ੍ਰਾਮ 'ਤੇ ਵਿਕਰਮ ਦੀ ਆਈਡੀ ਸਰਚ ਕੀਤੀ। ਉਹਦੇ ਪੇਜ 'ਤੇ ਵਿਆਹਾਂ ਦੀਆਂ ਵੀਡੀਓਜ਼ ਸੀ ਤੇ ਉਸ ਵਿੱਚੋਂ ਇੱਕ ਵਿੱਚ ਜਸਲੀਨ ਵੀ ਡਾਂਸ ਕਰਦੀ ਸੀ। ਵਿਕਰਮ ਨੇ ਕੈਪਸ਼ਨ ਲਿਖਿਆ ਸੀ, ਕੁਝ ਨਜ਼ਰਾਂ ਬੀਟਸ ਨਾਲੋਂ ਵੀ ਤੇਜ਼ ਹੁੰਦੀਆਂ ਨੇ। ਜਸਲੀਨ ਨੇ ਹੱਸ ਕੇ ਲਾਈਕ ਕਰ ਦਿੱਤਾ ਤੇ ਫਿਰ ਡੀਐਮ ਆ ਗਿਆ, ਹੈਲੋ, ਪਿੰਕ ਲਹਿੰਗੇ ਵਾਲਿਓ, ਤੁਹਾਡਾ ਨਾਮ? ਜਸਲੀਨ ਦਾ ਦਿਲ ਧੜਕ ਗਿਆ। ਉਹ ਸੋਚਣ ਲੱਗੀ, ਹੁਣ ਕੀ ਜਵਾਬ ਦਿਆਂ? ਜਸਲੀਨ ਨੇ ਫ਼ੋਨ ਵੇਖ ਕੇ ਬਹੁਤ ਦੇਰ ਤੱਕ ਸੋਚਿਆ। ਵਿਕਰਮ ਦਾ ਮੈਸੇਜ ਅਜੇ ਵੀ ਸਕਰੀਨ 'ਤੇ ਚਮਕ ਰਿਹਾ ਸੀ। ਉਹਦੇ ਦਿਲ ਵਿੱਚ ਇੱਕ ਅਜੀਬ ਡਰ ਤੇ ਖੁਸ਼ੀ ਮਿਲੀ ਹੋਈ ਸੀ। ਉਹ ਸੋਚ ਰਹੀ ਸੀ ਕਿ ਜੇ ਘਰਦਿਆਂ ਨੂੰ ਪਤਾ ਲੱਗ ਗਿਆ ਤਾਂ ਬਹੁਤ ਡਾਂਟ ਪਵੇਗੀ, ਪਰ ਫਿਰ ਉਹਨੇ ਟਾਈਪ ਕੀਤਾ ਕਿ ਤੁਸੀਂ ਤਾਂ ਪੂਰੇ ਵਿਆਹ ਵਿੱਚ ਮੈਨੂੰ ਵੇਖ ਰਹੇ ਸੀ।
ਵਿਕਰਮ ਦਾ ਜਵਾਬ ਤੁਰੰਤ ਆ ਗਿਆ ਕਿ ਹਾਂਜੀ, ਕਿਵੇਂ ਨਾ ਵੇਖਾਂ, ਤੁਸੀਂ ਡਾਂਸ ਫਲੋਰ 'ਤੇ ਚਮਕ ਹੀ ਇੰਨਾ ਰਹੇ ਸੀ, ਮੈਂ ਤਾਂ ਬੀਟਸ ਵੀ ਤੁਹਾਡੇ ਨਾਲ ਮੈਚ ਕਰ ਰਿਹਾ ਸੀ। ਤੁਹਾਡਾ ਨਾਂ ਵੀ ਬਹੁਤ ਸੋਹਣਾ ਹੋਣਾ ਆ। ਜਸਲੀਨ ਹੱਸ ਪਈ ਤੇ ਫਿਰ ਗੱਲਾਂ ਸ਼ੁਰੂ ਹੋ ਗਈਆਂ। ਪਹਿਲਾਂ ਛੋਟੀਆਂ-ਛੋਟੀਆਂ ਕਿ ਤੁਸੀਂ ਕਿੱਥੇ ਰਹਿੰਦੇ ਹੋ? ਉਹ ਕਹਿੰਦੀ ਜਲੰਧਰ ਦੇ ਮਾਡਲ ਟਾਊਨ ਵਿੱਚ, ਤੇ ਤੁਸੀਂ? ਉਹ ਕਹਿੰਦਾ ਮੈਂ ਵੀ ਜਲੰਧਰ ਵਿੱਚ ਹੀ, ਨੇੜੇ ਫੁੱਟਬਾਲ ਚੌਂਕ। ਫਿਰ ਵਿਆਹ ਵਾਲੀਆਂ ਗੱਲਾਂ ਸ਼ੁਰੂ ਹੋ ਗਈਆਂ। ਜਸਲੀਨ ਕਹਿੰਦੀ ਤੁਸੀਂ ਬਹੁਤ ਵਧੀਆ ਡੀਜੇ ਵਜਾਉਂਦੇ ਆ, ਬੀਟਸ ਨੇ ਮੈਨੂੰ ਪੂਰਾ ਨਚਾ ਦਿੱਤਾ। ਵਿਕਰਮ ਨੇ ਰਿਪਲਾਈ ਕੀਤਾ ਕਿ ਤੁਹਾਡੇ ਡਾਂਸ ਨੇ ਮੈਨੂੰ ਵੀ ਅੰਦਰੋਂ ਨਚਾਇਆ ਪਿਆ ਸੀ, ਅਗਲੀ ਵਾਰ ਜੇ ਵਿਆਹ ਹੋਵੇ ਤਾਂ ਤੁਹਾਡੇ ਲਈ ਸਪੈਸ਼ਲ ਸੈੱਟ ਬਣਾਵਾਂਗਾ। ਗੱਲਾਂ ਹੌਲੀ-ਹੌਲੀ ਡੂੰਘੀਆਂ ਹੋ ਗਈਆਂ। ਵਿਕਰਮ ਨੇ ਆਪਣੇ ਬਾਰੇ ਦੱਸਿਆ ਕਿ ਉਹ ਛੋਟੇ ਤੋਂ ਮਿਊਜ਼ਿਕ ਨਾਲ ਪਿਆਰ ਕਰਦਾ ਸੀ। ਪਹਿਲਾਂ ਉਹਨੇ ਛੋਟੇ ਫੰਕਸ਼ਨਾਂ 'ਤੇ ਡੀਜੇ ਕੀਤਾ, ਹੁਣ ਜਲੰਧਰ ਦੇ ਵੱਡੇ ਵਿਆਹਾਂ ਵਿੱਚ ਬੁਕਿੰਗ ਆਉਂਦੀ ਆ। ਜਸਲੀਨ ਨੇ ਵੀ ਦੱਸਿਆ ਕਿ ਉਹ ਕਾਲਜ ਵਿੱਚ ਬੀ ਕੌਮ ਕਰ ਰਹੀ ਆ, ਘਰਦੇ ਬਹੁਤ ਸਖ਼ਤ ਨੇ, ਬਾਹਰ ਜਾਣ 'ਤੇ ਬਹੁਤ ਪਾਬੰਦੀ ਆ, ਪਰ ਡਾਂਸ ਤੇ ਮਿਊਜ਼ਿਕ ਨੂੰ ਬਹੁਤ ਪਸੰਦ ਕਰਦੀ ਆ। ਇੱਕ ਰਾਤ ਵਿਕਰਮ ਨੇ ਵੌਇਸ ਨੋਟ ਭੇਜਿਆ ਕਿ ਜਸਲੀਨ ਜੀ, ਤੁਹਾਡੀ ਆਵਾਜ਼ ਸੁਣਨ ਨੂੰ ਮਨ ਕਰ ਰਿਹਾ ਆ, ਕਾਲ ਕਰ ਲਈਏ? ਜਸਲੀਨ ਦਾ ਦਿਲ ਧੜਕ ਗਿਆ। ਉਹ ਰਾਤ ਨੂੰ ਛੱਤ 'ਤੇ ਚੜ੍ਹ ਗਈ, ਫੋਨ ਲਗਾਇਆ ਤੇ ਕਾਲ ਕਰ ਲਈ। ਵਿਕਰਮ ਦੀ ਆਵਾਜ਼ ਸੁਣ ਕੇ ਉਹਨੂੰ ਲੱਗਾ ਜਿਵੇਂ ਬੀਟਸ ਉਹਦੇ ਦਿਲ ਵਿੱਚ ਵੱਜ ਰਹੇ ਨੇ। ਉਹਨਾਂ ਨੇ ਘੰਟੇ ਭਰ ਗੱਲਾਂ ਕੀਤੀਆਂ, ਮਿਊਜ਼ਿਕ ਬਾਰੇ, ਵਿਆਹਾਂ ਦੇ ਮਜ਼ੇ ਬਾਰੇ ਤੇ ਥੋੜ੍ਹਾ ਬਹੁਤ ਪਰਸਨਲ ਵੀ। ਵਿਕਰਮ ਨੇ ਕਿਹਾ, ਤੁਸੀਂ ਬਹੁਤ ਸੋਹਣੇ ਆ ਜਸਲੀਨ, ਨਾ ਸਿਰਫ਼ ਬਾਹਰੋਂ, ਅੰਦਰੋਂ ਵੀ। ਅਗਲੇ ਕੁਝ ਦਿਨਾਂ ਵਿੱਚ ਗੱਲਾਂ ਰੋਜ਼ ਦੀਆਂ ਹੋ ਗਈਆਂ। ਜਸਲੀਨ ਕਾਲਜ ਤੋਂ ਵਾਪਸ ਆ ਕੇ ਚੋਰੀ ਨਾਲ ਫੋਨ ਚੈੱਕ ਕਰਦੀ। ਵਿਕਰਮ ਆਪਣੇ ਸਟੂਡੀਓ ਵਿੱਚ ਨਵੇਂ ਟਰੈਕ ਬਣਾਉਂਦਾ ਤੇ ਉਹਨੂੰ ਸੁਣਾਉਂਦਾ। ਇੱਕ ਦਿਨ ਵਿਕਰਮ ਨੇ ਕਿਹਾ, ਜਸਲੀਨ, ਮਿਲੀਏ ਨਾ, ਬਸ ਥੋੜ੍ਹੀ ਦੇਰ ਲਈ ਕਿਤੇ ਕੈਫੇ 'ਚ, ਪਲੀਜ਼, ਮੈਂ ਤੈਨੂੰ ਆਪਣੇ ਨਵੇਂ ਟਰੈਕ ਸੁਣਾਉਣਾ ਚਾਹੁੰਦਾ ਆਂ। ਜਸਲੀਨ ਹਿਚਕਿਚਾਈ ਕਿ ਘਰਦਿਆਂ ਨੂੰ ਪਤਾ ਲੱਗ ਗਿਆ ਤੇ ਫੇਰ? ਵਿਕਰਮ ਨੇ ਕਿਹਾ, ਮੈਂ ਸਮਝਦਾ ਆਂ, ਤੂੰ ਜਿੱਥੇ ਆਰਾਮ ਮਹਿਸੂਸ ਕਰੇਂ ਉੱਥੇ ਮਿਲੀਏ, ਮੈਂ ਤੇਰੀ ਇੱਜ਼ਤ ਕਰਦਾ ਆਂ। ਜਸਲੀਨ ਨੇ ਹਾਂ ਕਰ ਦਿੱਤੀ। ਅਗਲੇ ਵੀਰਵਾਰ ਨੂੰ ਉਹ ਕਾਲਜ ਤੋਂ ਵਾਪਸ ਆਉਂਦੇ ਸਮੇਂ ਇੱਕ ਛੋਟੇ ਜਿਹੇ ਕੈਫੇ ਵਿੱਚ ਮਿਲਣ ਵਾਲੇ ਸੀ। ਜਸਲੀਨ ਨੇ ਆਪਣੀ ਬੈਸਟ ਫਰੈਂਡ ਨੂੰ ਦੱਸਿਆ, ਜਿਸ ਨੇ ਕਿਹਾ ਸਾਵਧਾਨ ਰਹੀਂ, ਪਰ ਜੇ ਦਿਲ ਕਹਿ ਰਿਹਾ ਆ ਤਾਂ ਜਾ। ਜਸਲੀਨ ਸੋਚਦੀ ਰਹੀ ਕਿ ਇਹ ਪਿਆਰ ਆ ਜਾਂ ਸਿਰਫ਼ ਅਟਰੈਕਸ਼ਨ, ਪਰ ਉਹਦੇ ਦਿਲ ਵਿੱਚ ਵਿਕਰਮ ਦੀ ਆਵਾਜ਼ ਗੂੰਜ ਰਹੀ ਸੀ ਤੇ ਬੀਟਸ ਵਾਂਗੂ ਧੜਕਣ ਵਧ ਰਹੀ ਸੀ। ਵੀਰਵਾਰ ਨੂੰ ਜਸਲੀਨ ਨੇ ਕਾਲਜ ਤੋਂ ਵਾਪਸ ਆਉਂਦੇ ਸਮੇਂ ਆਪਣੇ ਬੈਗ ਵਿੱਚ ਛੋਟਾ ਜਿਹਾ ਮੇਕਅਪ ਕਿੱਟ ਰੱਖ ਲਿਆ। ਉਹਨੇ ਸਿੰਪਲ ਜੀਨਸ ਤੇ ਵਾਈਟ ਟੀ-ਸ਼ਰਟ ਪਾਈ ਸੀ, ਪੋਨੀਟੇਲ ਕੀਤੀ ਤੇ ਲਾਈਟ ਲਿਪਸਟਿਕ ਲਾਈ। ਘਰਦਿਆਂ ਨੂੰ ਕਿਹਾ ਸੀ ਕਿ ਸਹੇਲੀ ਨਾਲ ਕੈਫੇ ਜਾ ਰਹੀ ਆ ਤੇ ਦੇਰ ਨਾਲ ਆਵੇਗੀ। ਦਿਲ ਬਹੁਤ ਧੜਕ ਰਿਹਾ ਸੀ ਕਿ ਗਲਤੀ ਤਾਂ ਨਹੀਂ ਕਰ ਰਹੀ, ਪਰ ਮਿਲਣਾ ਤਾਂ ਚਾਹੁੰਦੀ ਆ। ਕੈਫੇ ਵਿੱਚ ਪਹੁੰਚ ਕੇ ਉਹਨੇ ਵਿਕਰਮ ਨੂੰ ਵੇਖਿਆ। ਉਹ ਕਾਰਨਰ ਟੇਬਲ 'ਤੇ ਬੈਠਾ ਸੀ। ਬਲੈਕ ਜੈਕਟ, ਜੀਨਸ, ਹੱਥ ਵਿੱਚ ਫੋਨ ਤੇ ਚਿਹਰੇ 'ਤੇ ਵੱਡੀ ਮੁਸਕਾਨ ਸੀ।
ਜਸਲੀਨ ਨੂੰ ਵੇਖ ਕੇ ਉਹ ਉੱਠਿਆ ਤੇ ਆਪਣੇ ਨਾਲ ਵਾਲੀ ਕੁਰਸੀ ਵੱਲ ਇਸ਼ਾਰਾ ਕੀਤਾ ਤੇ ਕਹਿੰਦਾ, "ਜਸਲੀਨ ਜੀ ਆ ਗਏ? ਬਹੁਤ ਸੋਹਣੇ ਲੱਗ ਰਹੇ ਹੋ ਅੱਜ।" ਜਸਲੀਨ ਸ਼ਰਮਾ ਕੇ ਬੈਠ ਗਈ ਤੇ ਕਹਿੰਦੀ, "ਤੁਸੀਂ ਵੀ ਬਹੁਤ ਕੂਲ ਲੱਗ ਰਹੇ ਹੋ।" ਦੋਹਾਂ ਨੇ ਕੌਫੀ ਆਰਡਰ ਕੀਤੀ ਤੇ ਗੱਲਾਂ ਸ਼ੁਰੂ ਹੋ ਗਈਆਂ। ਪਹਿਲਾਂ ਥੋੜ੍ਹਾ ਔਕਵਰਡ ਸੀ, ਪਰ ਫਿਰ ਵਿਕਰਮ ਨੇ ਆਪਣਾ ਫੋਨ ਕੱਢ ਕੇ ਨਵਾਂ ਟਰੈਕ ਸੁਣਾਇਆ ਤੇ ਕਹਿੰਦਾ, "ਇਹ ਤੁਹਾਡੇ ਲਈ ਬਣਾਇਆ ਆ, ਥੋੜ੍ਹਾ ਰੋਮਾਂਟਿਕ, ਥੋੜ੍ਹਾ ਪੰਜਾਬੀ ਬੀਟ।" ਜਸਲੀਨ ਨੇ ਹੈੱਡਫੋਨ ਲਾਏ ਤੇ ਸੁਣ ਕੇ ਅੱਖਾਂ ਬੰਦ ਕਰ ਲਈਆਂ। ਬੀਟਸ ਨੇ ਉਹਦੇ ਦਿਲ ਨੂੰ ਛੂਹ ਲਿਆ ਤੇ ਬੋਲੀ, "ਵਾਹ ਵਿਕਰਮ, ਬਹੁਤ ਵਧੀਆ ਆ, ਤੁਸੀਂ ਬਹੁਤ ਟੈਲੈਂਟਡ ਹੋ।" ਗੱਲਾਂ ਵਧੀਆਂ। ਵਿਕਰਮ ਨੇ ਦੱਸਿਆ ਕਿ ਉਹ ਛੋਟੇ ਹੁੰਦੇ ਤੋਂ ਹੀ ਮਿਊਜ਼ਿਕ ਨਾਲ ਜੁੜਿਆ ਆ, ਪਰ ਘਰਦੇ ਚਾਹੁੰਦੇ ਸੀ ਕਿ ਉਹ ਇੰਜੀਨੀਅਰਿੰਗ ਕਰੇ, ਪਰ ਉਹਨੇ ਆਪਣਾ ਰਾਹ ਚੁਣਿਆ ਤੇ ਹੁਣ ਖੁਸ਼ ਆ। ਜਸਲੀਨ ਨੇ ਵੀ ਆਪਣੇ ਬਾਰੇ ਦੱਸਿਆ ਕਿ ਘਰ ਵਿੱਚ ਪਾਪਾ ਬਹੁਤ ਸਖ਼ਤ ਨੇ, ਬਾਹਰ ਜਾਣ 'ਤੇ ਫੋਨ ਚੈੱਕ ਕਰਦੇ ਨੇ, ਮੈਨੂੰ ਡਰ ਲੱਗਦਾ ਆ ਕਿ ਜੇ ਪਤਾ ਲੱਗ ਗਿਆ ਤਾਂ ਪ੍ਰੋਬਲਮ ਹੋ ਜਾਊ। ਵਿਕਰਮ ਨੇ ਉਹਦਾ ਹੱਥ ਹੌਲੀ ਜਿਹੇ ਛੂਹਿਆ ਤੇ ਕਿਹਾ, "ਮੈਂ ਸਮਝਦਾ ਆਂ ਜਸਲੀਨ, ਮੈਂ ਤੈਨੂੰ ਕਦੇ ਪ੍ਰੈਸ਼ਰ ਨਹੀਂ ਦਿਆਂਗਾ। ਜੇ ਤੂੰ ਚਾਹੇਂ ਤਾਂ ਅਸੀਂ ਸਿਰਫ਼ ਦੋਸਤ ਵਾਂਗੂ ਰਹਿ ਸਕਦੇ ਹਾਂ, ਪਰ ਮੈਨੂੰ ਤੇਰੇ ਨਾਲ ਗੱਲਾਂ ਕਰਨ ਵਿੱਚ ਬਹੁਤ ਸਕੂਨ ਮਿਲਦਾ ਆ।" ਜਸਲੀਨ ਨੇ ਹੱਥ ਨਹੀਂ ਖਿੱਚਿਆ, ਉਹਨੂੰ ਲੱਗ ਰਿਹਾ ਸੀ ਜਿਵੇਂ ਉਹ ਸੁਰੱਖਿਅਤ ਆ। ਉਹਨਾਂ ਨੇ ਇੱਕ ਘੰਟਾ ਗੱਲਾਂ ਕੀਤੀਆਂ, ਹੱਸੇ, ਫੋਟੋਆਂ ਵੇਖੀਆਂ। ਵਿਕਰਮ ਨੇ ਆਖ਼ਰ ਵਿੱਚ ਕਿਹਾ, "ਅਗਲੀ ਵਾਰ ਮੈਂ ਤੈਨੂੰ ਆਪਣੇ ਸਟੂਡੀਓ ਲੈ ਕੇ ਜਾਵਾਂਗਾ। ਤੂੰ ਆਪਣੀ ਆਵਾਜ਼ ਵਿੱਚ ਇੱਕ ਲਾਈਨ ਰਿਕਾਰਡ ਕਰ ਸਕਦੀ ਆਂ?" ਜਸਲੀਨ ਨੇ ਹੱਸ ਕੇ ਕਿਹਾ, "ਠੀਕ ਆ, ਪਰ ਚੋਰੀ ਨਾਲ।" ਕੈਫੇ ਤੋਂ ਨਿਕਲਦੇ ਸਮੇਂ ਵਿਕਰਮ ਨੇ ਉਹਨੂੰ ਡਰੌਪ ਕਰਨ ਲਈ ਆਪਣੀ ਬਾਈਕ 'ਤੇ ਬਿਠਾਇਆ। ਜਸਲੀਨ ਪਹਿਲੀ ਵਾਰ ਕਿਸੇ ਮੁੰਡੇ ਨਾਲ ਬਾਈਕ 'ਤੇ ਬੈਠੀ ਸੀ। ਹਵਾ ਵਿੱਚ ਉਹਦੇ ਵਾਲ ਉੱਡ ਰਹੇ ਸੀ ਤੇ ਵਿਕਰਮ ਨੇ ਕਿਹਾ, "ਜਸਲੀਨ, ਤੂੰ ਮੇਰੇ ਲਈ ਸਪੈਸ਼ਲ ਆਂ।" ਜਸਲੀਨ ਨੇ ਕੁਝ ਨਹੀਂ ਕਿਹਾ, ਪਰ ਅੰਦਰੋਂ ਖੁਸ਼ੀ ਨਾਲ ਭਰ ਗਈ। ਘਰ ਪਹੁੰਚ ਕੇ ਉਹਨੇ ਫੋਨ ਵੇਖਿਆ, ਵਿਕਰਮ ਦਾ ਮੈਸੇਜ ਸੀ ਕਿ ਸੇਫ ਘਰ ਪਹੁੰਚ ਗਏ? ਅੱਜ ਦਾ ਦਿਨ ਬੈਸਟ ਸੀ। ਜਸਲੀਨ ਨੇ ਜਵਾਬ ਦਿੱਤਾ, "ਹਾਂਜੀ, thank you, ਮੈਨੂੰ ਵੀ ਬਹੁਤ ਚੰਗਾ ਲੱਗਾ।" ਜਸਲੀਨ ਤੇ ਵਿਕਰਮ ਦੀਆਂ ਮੁਲਾਕਾਤਾਂ ਹੁਣ ਹਫ਼ਤੇ ਵਿੱਚ ਦੋ-ਤਿੰਨ ਵਾਰ ਹੋਣ ਲੱਗੀਆਂ, ਕਈ ਵਾਰ ਕੈਫੇ 'ਚ, ਕਈ ਵਾਰ ਪਾਰਕ ਵਿੱਚ ਛੁੱਟੀ ਵਾਲੇ ਦਿਨ। ਵਿਕਰਮ ਉਹਨੂੰ ਆਪਣੇ ਸਟੂਡੀਓ ਵੀ ਲੈ ਗਿਆ। ਛੋਟਾ ਜਿਹਾ ਰੂਮ ਜਿੱਥੇ ਬੀਟਸ ਬਣਦੇ ਸੀ। ਉਹਨੇ ਜਸਲੀਨ ਨੂੰ ਮਾਈਕ 'ਤੇ ਇੱਕ ਲਾਈਨ ਰਿਕਾਰਡ ਕਰਵਾਈ, ਜੋ ਸੀ, "ਮੇਰਾ ਦਿਲ ਤੇਰੇ ਬੀਟਸ ਨਾਲ ਵੱਜਦਾ ਆ।" ਜਸਲੀਨ ਨੇ ਹੱਸ ਕੇ ਰਿਕਾਰਡ ਕੀਤਾ ਤੇ ਵਿਕਰਮ ਨੇ ਉਹਨੂੰ ਗਲ ਲਾ ਲਿਆ। ਪਹਿਲੀ ਵਾਰ ਉਹਨੇ ਉਹਦੇ ਨਾਲ ਪਿਆਰ ਕੀਤਾ। ਜਸਲੀਨ ਦਾ ਦਿਲ ਧੜਕ ਗਿਆ, ਪਰ ਉਹ ਖੁਸ਼ ਵੀ ਸੀ। ਜਦੋਂ ਉਹ ਘਰ ਆਈ, ਉਸੇ ਵੇਲੇ ਉਹਦੇ ਪਾਪਾ ਨੇ ਫੋਨ ਚੈੱਕ ਕੀਤਾ ਤੇ ਪੁੱਛਿਆ, "ਇਹ ਵਿਕਰਮ ਕੌਣ ਆ?" ਜਸਲੀਨ ਡਰ ਗਈ, ਡਰਾਮਾ ਸ਼ੁਰੂ ਹੋਣ ਵਾਲਾ ਸੀ। ਉਹ ਗੁੱਸੇ ਵਿੱਚ ਬੋਲੇ, "ਇਹ dj ਵਾਲਾ ਕੌਣ ਆ? ਤੂੰ ਘਰ ਤੋਂ ਬਾਹਰ ਜਾ ਕੇ ਕੀ ਕਰ ਰਹੀ ਆਂ?"
ਜਸਲੀਨ ਨੇ ਰੋਂਦੇ ਹੋਏ ਕਿਹਾ, "ਪਾਪਾ, ਉਹ ਸਿਰਫ਼ ਦੋਸਤ ਆ।" ਪਰ ਪਾਪਾ ਨੇ ਫ਼ੋਨ ਖੋਹ ਲਿਆ ਤੇ ਕਿਹਾ, "ਹੁਣ ਤੋਂ ਕਾਲਜ ਤੋਂ ਸਿੱਧਾ ਘਰ ਆਉਣਾ ਆ, ਨਹੀਂ ਤਾਂ ਕਾਲਜ ਛੱਡਣਾ ਪਵੇਗਾ।" ਜਸਲੀਨ ਨੇ ਵਿਕਰਮ ਨੂੰ ਸਭ ਦੱਸਿਆ। ਵਿਕਰਮ ਨੇ ਕਿਹਾ, "ਮੈਂ ਤੇਰੇ ਪਾਪਾ ਨਾਲ ਗੱਲ ਕਰਾਂਗਾ। ਮੈਂ ਤੈਨੂੰ ਸੀਰੀਅਸਲੀ ਚਾਹੁੰਦਾ ਆਂ, ਜਸਲੀਨ।" ਪਰ ਜਸਲੀਨ ਨੇ ਮਨ੍ਹਾ ਕਰ ਦਿੱਤਾ ਕਿ ਨਹੀਂ, ਹੁਣੇ ਨਹੀਂ, ਘਰਦੇ ਬਹੁਤ ਗੁੱਸੇ ਵਿੱਚ ਨੇ, ਅਸੀਂ ਥੋੜ੍ਹੇ ਦਿਨ ਰੁਕ ਜਾਈਏ। ਵਿਕਰਮ ਨੂੰ ਬੁਰਾ ਲੱਗਾ, ਪਰ ਉਹਨੇ ਹਾਂ ਕਰ ਦਿੱਤੀ। ਪਰ ਗੱਲਾਂ ਘੱਟ ਨਹੀਂ ਹੋਈਆਂ। ਚੋਰੀ ਨਾਲ ਵੌਇਸ ਨੋਟਸ ਤੇ ਮੈਸੇਜ ਚੱਲਦੇ ਰਹੇ। ਜਸਲੀਨ ਨੂੰ ਵਿਕਰਮ ਦੀ ਯਾਦ ਆਉਂਦੀ ਰਹਿੰਦੀ, ਉਹਦਾ ਹਾਸਾ, ਬੀਟਸ ਵਜਾਉਂਦੇ ਵੇਲੇ ਉਹਦਾ ਜੋਸ਼। ਉਹ ਸੋਚਦੀ, ਇਹ ਪਿਆਰ ਆ ਜਾਂ ਸਿਰਫ਼ ਅਟਰੈਕਸ਼ਨ? ਪਰ ਮੈਨੂੰ ਉਸ ਨਾਲ ਬਹੁਤ ਸਕੂਨ ਮਿਲਦਾ ਆ। ਇੱਕ ਦਿਨ ਜਸਲੀਨ ਦੇ ਪਾਪਾ ਨੂੰ ਉਹਦੀ ਸਹੇਲੀ ਨੇ ਗਲਤੀ ਨਾਲ ਵਿਕਰਮ ਦੀ ਫੋਟੋ ਭੇਜ ਦਿੱਤੀ। ਉਹਦੇ ਪਾਪਾ ਗੁੱਸੇ ਵਿੱਚ ਆ ਗਏ ਤੇ ਜਸਲੀਨ ਨੂੰ ਘਰ ਵਿੱਚ ਬੰਦ ਕਰ ਦਿੱਤਾ, ਫ਼ੋਨ ਵੀ ਖੋਹ ਲਿਆ। ਜਸਲੀਨ ਰੋਂਦੀ ਰਹੀ ਤੇ ਵਿਕਰਮ ਨੂੰ ਮੈਸੇਜ ਨਹੀਂ ਕਰ ਸਕੀ। ਵਿਕਰਮ ਨੂੰ ਚਿੰਤਾ ਹੋਈ, ਉਹ ਉਹਦੇ ਘਰ ਵੱਲ ਗਿਆ ਤੇ ਬਾਹਰੋਂ ਕਾਲ ਕੀਤੀ। ਜਸਲੀਨ ਦੇ ਪਾਪਾ ਨੇ ਫ਼ੋਨ ਚੁੱਕ ਕੇ ਗੁੱਸੇ ਵਿੱਚ ਕਿਹਾ, "ਤੂੰ ਡੀਜੇ ਵਾਲਾ ਆਂ? ਮੇਰੀ ਧੀ ਨੂੰ ਫਸਾਉਣ ਦੀ ਕੋਸ਼ਿਸ਼ ਕਰ ਰਿਹਾ ਆਂ? ਉਹਨੂੰ ਕਦੇ ਵੀ ਨਾ ਫ਼ੋਨ ਕਰੀਂ।" ਵਿਕਰਮ ਸ਼ੌਕ ਹੋ ਗਿਆ। ਉਹਨੇ ਜਸਲੀਨ ਨੂੰ ਆਖ਼ਰੀ ਮੈਸੇਜ ਭੇਜਿਆ, "ਜਸਲੀਨ, ਮੈਂ ਤੈਨੂੰ ਬਹੁਤ ਪਿਆਰ ਕਰਦਾ ਆਂ, ਪਰ ਜੇ ਤੇਰੇ ਘਰਦੇ ਨਹੀਂ ਮੰਨਦੇ ਤਾਂ ਮੈਂ ਦੂਰ ਰਹਾਂਗਾ। ਤੂੰ ਖੁਸ਼ ਰਹਿ।" ਜਸਲੀਨ ਨੂੰ ਇਹ ਮੈਸੇਜ ਨਹੀਂ ਮਿਲਿਆ ਕਿਉਂਕਿ ਫ਼ੋਨ ਬੰਦ ਸੀ। ਕੁਝ ਦਿਨਾਂ ਬਾਅਦ ਜਸਲੀਨ ਨੂੰ ਫ਼ੋਨ ਵਾਪਸ ਮਿਲਿਆ। ਉਹਨੇ ਵਿਕਰਮ ਨੂੰ ਕਾਲ ਕੀਤੀ, ਪਰ ਉਹਨੇ ਨਹੀਂ ਚੁੱਕਿਆ, ਡੀਐਮ ਵੀ ਰੀਡ ਨਹੀਂ ਕੀਤਾ। ਜਸਲੀਨ ਰੋਂਦੀ ਰਹੀ। ਉਹਨੂੰ ਲੱਗਾ ਕਿ ਵਿਕਰਮ ਨੇ ਛੱਡ ਦਿੱਤਾ। ਉਹ ਸੋਚਦੀ, ਮੈਂ ਗਲਤ ਸੀ, ਘਰਦਿਆਂ ਨੂੰ ਪਹਿਲਾਂ ਹੀ ਦੱਸਣਾ ਚਾਹੀਦਾ ਸੀ, ਪਰ ਹੁਣ ਸਭ ਖ਼ਤਮ ਹੋ ਗਿਆ। ਵਿਕਰਮ ਵੀ ਦੁਖੀ ਸੀ। ਉਹ ਆਪਣੇ ਸਟੂਡੀਓ ਵਿੱਚ ਬੈਠ ਕੇ ਉਹੀ ਟਰੈਕ ਸੁਣਦਾ ਰਹਿੰਦਾ ਜਿਸ ਵਿੱਚ ਜਸਲੀਨ ਦੀ ਆਵਾਜ਼ ਸੀ। ਉਹ ਸੋਚਦਾ, ਮੈਂ ਉਹਨੂੰ ਖੁਸ਼ ਨਹੀਂ ਰੱਖ ਸਕਿਆ, ਸ਼ਾਇਦ ਮੇਰਾ ਕੰਮ ਤੇ ਲਾਈਫਸਟਾਈਲ ਉਹਦੇ ਲਈ ਨਹੀਂ ਸੀ। ਕੁਝ ਮਹੀਨੇ ਬੀਤ ਗਏ। ਜਸਲੀਨ ਨੇ ਆਪਣੀ ਪੜ੍ਹਾਈ 'ਤੇ ਫੋਕਸ ਕੀਤਾ ਤੇ ਘਰਦਿਆਂ ਨੂੰ ਮਨਾ ਲਿਆ। ਉਹ ਹੁਣ ਆਪਣੇ ਆਪ 'ਚ ਸੋਚਦੀ ਸੀ ਕਿ ਪਿਆਰ ਬਹੁਤ ਸੋਹਣਾ ਆ, ਪਰ ਘਰਦਿਆਂ ਦੀ ਇੱਜ਼ਤ ਤੇ ਭਵਿੱਖ ਤੋਂ ਵੱਡਾ ਕੁਝ ਨਹੀਂ। ਉਹਨੇ ਵਿਕਰਮ ਨੂੰ ਆਖ਼ਰੀ ਵਾਰ ਮੈਸੇਜ ਕੀਤਾ ਕਿ ਵਿਕਰਮ, ਮੈਂ ਤੈਨੂੰ ਬਹੁਤ ਮਿਸ ਕਰਦੀ ਆਂ, ਪਰ ਸ਼ਾਇਦ ਅਸੀਂ ਇੱਕ ਦੂਜੇ ਲਈ ਨਹੀਂ ਸੀ। ਤੂੰ ਆਪਣਾ ਖ਼ਿਆਲ ਰੱਖੀਂ। ਵਿਕਰਮ ਨੇ ਜਵਾਬ ਦਿੱਤਾ, "ਜਸਲੀਨ, ਮੈਂ ਵੀ ਤੈਨੂੰ ਬਹੁਤ ਮਿਸ ਕਰਦਾ ਆਂ, ਪਰ ਤੂੰ ਸਹੀ ਆਂ, ਮੈਂ ਤੇਰੇ ਲਈ ਖੁਸ਼ੀ ਚਾਹੁੰਦਾ ਆਂ। ਜੇ ਕਦੇ ਮੌਕਾ ਮਿਲੇ ਤਾਂ ਦੋਸਤ ਵਾਂਗੂੰ ਮਿਲੀਏ।" ਜਸਲੀਨ ਨੇ ਹੱਸ ਕੇ ਜਵਾਬ ਦਿੱਤਾ, "ਹਾਂ, ਦੋਸਤ ਵਾਂਗੂੰ।" ਉਹਨਾਂ ਨੇ ਇੱਕ ਦੂਜੇ ਨੂੰ ਬਲੌਕ ਨਹੀਂ ਕੀਤਾ, ਪਰ ਗੱਲਾਂ ਘੱਟ ਹੋ ਗਈਆਂ। ਜਸਲੀਨ ਨੇ ਆਪਣੀ ਜ਼ਿੰਦਗੀ ਵਿੱਚ ਨਵਾਂ ਰੰਗ ਭਰਿਆ, ਕਾਲਜ ਵਿੱਚ ਨਵੇਂ ਦੋਸਤ ਬਣਾਏ, ਡਾਂਸ ਕਲੱਬ ਜੁਆਇਨ ਕੀਤਾ ਤੇ ਘਰ ਵਾਲਿਆਂ ਨਾਲ ਵੀ ਰਿਸ਼ਤਾ ਬਿਹਤਰ ਕੀਤਾ।
ਵਿਕਰਮ ਨੇ ਵੀ ਆਪਣੇ ਕੰਮ 'ਤੇ ਫੋਕਸ ਕੀਤਾ ਤੇ ਵੱਡੇ ਵਿਆਹਾਂ ਵਿੱਚ ਡੀਜੇ ਕਰਨ ਲੱਗ ਪਿਆ। ਇੱਕ ਦਿਨ ਜਸਲੀਨ ਨੇ ਵਿਕਰਮ ਦਾ ਵਿਆਹ ਦਾ ਫੰਕਸ਼ਨ ਵੇਖਿਆ। ਉਹ ਸਟੇਜ 'ਤੇ ਬੀਟਸ ਵਜਾ ਰਿਹਾ ਸੀ, ਖੁਸ਼ ਲੱਗ ਰਿਹਾ ਸੀ। ਜਸਲੀਨ ਨੇ ਮੁਸਕਰਾ ਕੇ ਸੋਚਿਆ, ਉਹ ਚੰਗਾ ਆ, ਮੈਂ ਵੀ ਚੰਗੀ ਆਂ। ਜਸਲੀਨ ਨੂੰ ਪਤਾ ਸੀ ਕਿ ਉਹਦੇ ਘਰਦਿਆਂ ਨੇ ਕਦੇ ਵੀ ਕਿਸੇ dj ਵਾਲੇ ਨਾਲ ਉਹਦਾ ਵਿਆਹ ਨਹੀਂ ਕਰਨਾ। ਇਸ ਕਰਕੇ ਜਸਲੀਨ ਵਿਕਰਮ ਤੋਂ ਹੌਲੀ-ਹੌਲੀ ਪਿੱਛੇ ਹੋ ਗਈ ਤੇ ਆਪਣੀ ਜ਼ਿੰਦਗੀ 'ਚ ਬਿਜ਼ੀ ਹੋ ਗਈ। ਪਿਆਰ ਬਹੁਤ ਸੋਹਣੀ ਭਾਵਨਾ ਆ, ਪਰ ਉਹ ਤਾਂ ਹੀ ਟਿਕਾਊ ਰਹਿੰਦਾ ਆ ਜੇ ਘਰ ਵਾਲਿਆਂ ਦੀ ਇੱਜ਼ਤ, ਸਮਝ ਤੇ ਭਵਿੱਖ ਨੂੰ ਨਜ਼ਰਅੰਦਾਜ਼ ਨਾ ਕੀਤਾ ਜਾਵੇ। ਕਈ ਵਾਰ ਪਹਿਲੀ ਨਜ਼ਰ ਦਾ ਪਿਆਰ ਸਿਰਫ ਅਟਰੈਕਸ਼ਨ ਹੁੰਦਾ ਆ, ਪਰ ਉਸ ਤੋਂ ਸਿੱਖ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾ ਸਕਦੇ ਹਾਂ। ਜਸਲੀਨ ਤੇ ਵਿਕਰਮ ਦੋਵੇਂ ਆਪਣੇ ਰਾਹ 'ਤੇ ਅੱਗੇ ਵਧ ਗਏ ਤੇ ਇਹੀ ਜ਼ਿੰਦਗੀ ਦੀ ਅਸਲ ਜਿੱਤ ਆ। ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।